ਤੁਹਾਡਾ ਬਿਜ਼ਨਸ ਹੋਏਗਾ, ਸਾਡਾ ਥੋੜਾ।
ਤੁਹਾਨੂੰ ਪੁੱਛਿਆ ਗਿਆ ਭਾਈ ਸਾਹਿਬ ਇਹਦਾ ਪਰਮਿਸ਼ਨ ਦਾ?
ਸਾਡੀਆਂ ਤਾਂ ਸਾਡਾ ਕਸਟਮਰ ਸਾਡਾ ਰੁਕਿਆ ਹੋਇਆ ਆਣ।
ਤੁਹਾਨੂੰ ਦੱਸਿਆ ਗਿਆ ਸੀਗਾ ਵੀ ਇੱਥੇ?
ਦੱਸਿਆ? ਕਿੰਨੇ ਦੱਸਿਆ ਜੀ? ਕੋਈ ਨਹੀਂ ਦੱਸਿਆ। ਆ ਕੇ ਉੱਪਰ ਸਵੇਰੇ 4:30 ਵਜੇ ਬੰਦੇ ਚੜਾਤੇ ਘਰ ਦੇ ਉੱਪਰ। ਮੈਂ ਸਵੇਰੇ ਪੁੱਛਿਆ, ਮੈਂ ਕਿਹਾ ਤੁਸੀਂ ਪਰਮਿਸ਼ਨ ਦਿੱਤੀ ਹੈ? ਕਹਿੰਦੇ ਨਹੀਂ ਜੀ, ਇਹ ਤਾਂ ਸਰਕਾਰ ਉਹ ਹੈ ਜੀ, ਕਹਿੰਦੇ ਪ੍ਰਸ਼ਾਸਨ ਰਜ਼ਾਮੰਦੀ ਨਾਲ। ਮੈਂ ਕਿਹਾ ਪ੍ਰਸ਼ਾਸਨ ਦੀ ਜਗ੍ਹਾ ਥੋੜਾ ਹੈ, ਮੇਰੀ ਆਪਣੀ ਪਰਸਨਲ ਪ੍ਰਾਪਰਟੀ ਹੈ, ਤੁਸੀਂ ਕਿੱਦਾਂ ਲਾ ਦੋਗੇ ਮੇਰੀ ਪ੍ਰਾਪਰਟੀ ਦੇ ਉੱਤੇ? ਫਿਰ ਫਾੜਿਆ ਨਹੀਂ, ਫਿਰ ਮੈਂ ਫਾੜਿਆ ਉੱਥੋਂ ਚੱਕ ਕੇ ਪੋਸਟਰ। ਤੁਹਾਡੀ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ। ਮੈਂ ਕਿਹਾ ਸ਼ਾਇਦ ਤੁਹਾਡੇ ਤੋਂ ਪਰਮਿਸ਼ਨ ਲਈ ਹੋਣੀ। ਮੈਂ ਇਹਨਾਂ ਤੋਂ ਪੁੱਛਿਆ, ਕਹਿੰਦੇ ਨਾ ਜੀ, ਸਾਡੇ ਤੋਂ ਵੀ ਕੋਈ ਪਰਮਿਸ਼ਨ ਨਹੀਂ ਲਈ।
ਬਿਨਾਂ ਪਰਮਿਸ਼ਨ?
ਬਿਨਾਂ ਪਰਮਿਸ਼ਨ ਤੋਂ ਲਾਤਾ ਹੀ ਚੱਕ ਕੇ। ਮੈਂ ਸਵੇਰੇ ਕਰਾਇਆ ਆਪਣਾ ਬੋਰਡ, ਮੈਂ ਸਵੇਰੇ ਫਾੜਿਆ ਆਪਣਾ। ਮੈਂ ਕਿਹਾ ਫਾੜ ਮੇਰੀ ਦੁਕਾਨ ਦਾ ਬੋਰਡ।
ਹਾਂ।
ਬਿਨਾਂ ਮਤਲਬ ਪੁੱਛੇ ਕੋਠੇ ਚੜ ਕੇ ਸਵੇਰੇ ਚੋਰੀ ਹਾਂ।
ਤੁਹਾਡੀ ਦੁਕਾਨ ਤੇ ਵੀ ਲਾਇਆ?
ਸਵੇਰੇ ਕੋਠੇ ਚੜ ਕੇ ਬਿਨਾਂ ਮਤਲਬ ਤੋਂ ਉੱਪਰ।
ਤੁਹਾਨੂੰ ਪੁੱਛਿਆ ਸੀਗਾ?
ਬਿਨਾਂ ਪੁੱਛੇ ਜੀ, ਸਵੇਰੇ 4:30 ਵਜੇ। ਮੈਂ ਕਿਹਾ ਤੁਸੀਂ ਚੋਰ ਹੋ, ਕੌਣ ਹੋ? ਸਾਨੂੰ ਕੀ ਪਤਾ ਕੌਣ ਹੋ ਤੁਸੀਂ।
ਕੀ ਕਹਿੰਦੇ, ਕੀ ਹੋ ਰਿਹਾ ਇੱਥੇ, ਕੀ ਹੋ ਰਿਹਾ?
ਕਹਿੰਦੇ ਸ਼ੂਟਿੰਗ ਹੋ ਰਹੀ ਹੈ, ਸਾਡਾ ਬਿਜ਼ਨਸ ਹੈ। ਮੈਂ ਕਿਹਾ ਤੁਹਾਡਾ ਬਿਜ਼ਨਸ ਹੈ, ਕਰੋ, ਸਾਡਾ ਥੋੜਾ ਬਿਜ਼ਨਸ ਹੈ। ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਲਾ ਕੇ। ਮੈਂ ਕਿਹਾ ਸ਼ਾਇਦ ਇਹਨਾਂ ਤੋਂ ਪੁੱਛ ਕੇ ਲਾਏ ਹੋਣੇ। ਇਹ ਕਹਿੰਦੇ ਸਾਡੇ ਤੋਂ ਵੀ ਬਿਨਾਂ ਪੁੱਛੇ ਲਾਤਾ।
ਤੂੰ ਐਵੇਂ ਚੜੀ ਜਾਂਦਾ ਯਾਰ ਆ ਕੇ ਵੀਰੇ।